ਤੇ ਵੀਰ ਨੇ ਦੁਕਾਨ ਆ ਜਿਹੜੀ ਉਹ ਕਿਰਾਏ ਤੇ ਦੇਣੀ ਆ। ਜੇ ਕੋਈ ਵੀਰ ਕੋਈ ਦੁਕਾਨਦਾਰੀ ਕਰਨ ਦਾ ਚਾਹਵਾਨ ਹੋਵੇ ਤਾਂ ਤੁਸੀਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਮੌਕੇ ਦੀ ਦੁਕਾਨ ਆ, ਬਿਲਕੁਲ ਮੇਨ ਰੋਡ ਤੇ ਆ, ਮੇਨ ਬੱਸ ਸਟੈਂਡ ਤੇ ਥੋੜ੍ਹੇ ਜਿਹੇ ਫਰਕ ਦੇ ਨਾਲ ਆ। ਲਓ ਜੀ, ਇਸ ਦੁਕਾਨ ਦੇ ਵਿੱਚ ਤੁਹਾਨੂੰ ਸ਼ੀਸ਼ੇ ਵਾਲੀ ਫਿਟਿੰਗ ਮਿਲੇਗੀ, ਸੀਸੀਟੀਵੀ ਕੈਮਰੇ ਲੱਗੇ ਹੋਏ ਮਿਲਣਗੇ। ਇਸ ਦੁਕਾਨ ਦੇ ਵਿੱਚ ਕਾਊਂਟਰ ਵੀ ਪਿਆ, ਚੇਅਰ ਵੀ ਪਈ ਆ ਤੇ ਵਾਲਪੇਪਰ ਹੋਇਆ ਹੋਇਆ ਸਾਰੀ ਦੁਕਾਨ ਦੇ ਵਿੱਚ, ਤੇ ਜਿਹੜੀ ਛੱਤ ਆ ਉਹ ਡਾਊਨ ਸੀਲਿੰਗ ਹੋਈ ਹੋਈ ਆ, ਫੈਨ ਵੀ ਲੱਗੇ ਹੋਏ ਨੇ ਤੇ ਮੂਹਰੇ ਜਿਹੜਾ ਮੇਨ ਡੋਰ ਆ ਸ਼ੀਸ਼ੇ ਵਾਲਾ ਵਾ, ਤੁਸੀਂ ਏਸੀ ਲਵਾਉਣਾ ਤਾਂ ਲਵਾ ਸਕਦੇ ਹੋ। ਸਿਰਫ ਤੁਸੀਂ ਸਮਾਨ ਲਿਆ ਕੇ ਰੱਖਣ ਨੂੰ ਆ, ਕੋਈ ਵੀ ਪੈਸਾ ਲਾਉਣ ਨੂੰ ਨਹੀਂਗਾ ਦੁਕਾਨ ਦੇ ਉੱਪਰ। ਸਿਰਫ ਤੁਸੀਂ ਆਪਣਾ ਦੁਕਾ ਸਮਾਨ ਲੈ ਕੇ ਆਓ, ਜੋ ਵੀ ਤੁਸੀਂ ਵੇਚਣਾ ਦੁਕਾਨ ਦੇ ਵਿੱਚ, ਤੇ ਆਪਣਾ ਦੂਸਰੇ ਦਿਨ ਆਪਣੀ ਦੁਕਾਨਦਾਰੀ ਨੂੰ ਸ਼ੁਰੂ ਕਰ ਲਓ। ਤੁਹਾਨੂੰ ਕੁਛ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੀ। ਅੱਜ ਅਸੀਂ ਪਹੁੰਚੇ ਆ ਜੀ ਪਿੰਡ Dhamot ਕਲਾ ਮੇਨ ਮਾਰਕੀਟ ਦੇ ਵਿੱਚ, ਮੇ ਰਾਜੂ ਹਲਵਾਈ ਸਵੀਟ ਦੇ ਨਾਲ, ਤੇ ਇੱਧਰ ਆਪਣੇ ਨਾਲ ਆ ਜੀ ਸੱਜੇ ਹੱਥ ਧਮੋਟ ਬੁਟੀਕ। ਮੇਰੇ ਪਿੱਛੇ ਤੁਸੀਂ ਦੁਕਾਨ ਦੇਖ ਰਹੇ ਹੋ, ਦੁਕਾਨ ਬਿਲਕੁਲ ਤਿਆਰ ਬਰ ਤਿਆਰ ਆ, ਫਿਟਿੰਗ ਹੋਈ ਹੋਈ ਆ, ਕਾਊਂਟਰ ਲੱਗੇ ਹੋਏ ਨੇ ਤੇ ਵੀਰ ਨੇ ਦੁਕਾਨ ਆ ਜਿਹੜੀ ਉਹ ਕਿਰਾਏ ਤੇ ਦੇਣੀ ਆ। ਜੇ ਕੋਈ ਵੀਰ ਕੋਈ ਦੁਕਾਨਦਾਰੀ ਕਰਨ ਦਾ ਚਾਹਵਾਨ ਹੋਵੇ ਤਾਂ ਤੁਸੀਂ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਮੌਕੇ ਦੀ ਦੁਕਾਨ ਆ, ਬਿਲਕੁਲ ਮੇਨ ਰੋਡ ਤੇ ਆ, ਮੇਨ ਬੱਸ ਸਟੈਂਡ ਤੇ ਥੋੜ੍ਹੇ ਜਿਹੇ ਫਰਕ ਦੇ ਨਾਲ ਆ। ਤੇ ਬਾਕੀ ਅੰਦਰ ਫਿਟਿੰਗ ਵਗੈਰਾ ਕੀਤੀ ਹੋਈ ਆ, ਕਾਊਂਟਰ ਲੱਗੇ ਹੋਏ ਨੇ, ਉਹ ਅੰਦਰੋਂ ਤੁਹਾਨੂੰ ਝਾਤ ਮਰਾ ਦਾਂਗੇ ਇੱਕ ਵਾਰ। ਜਿਹੜੇ ਵੀਰ ਚਾਹਵਾਨ ਨੇ ਦੁਕਾਨਦਾਰੀ ਕਰਨ ਦੇ, ਕੋਈ ਸੋਚਦਾ ਵੀ ਆਪਾਂ ਮੇਨ ਬੱਸ ਸਟੈਂਡ 'ਚ ਕੋਈ ਦੁਕਾਨ ਲੈਣੀ ਆ ਕਿਰਾਏ ਤੇ, ਤਾਂ ਉਹ ਵੀਰ ਨਾਲ ਜ਼ਰੂਰ ਸੰਪਰਕ ਕਰਨ, ਬਹੁਤ ਵਧੀਆ ਮੌਕਾ ਵਾ। ਤੇ ਆਜੋ ਤੁਹਾਨੂੰ ਅੰਦਰ ਲੈ ਚੱਲਦੇ ਆ, ਆਜੋ। ਲਓ ਜੀ, ਤੁਸੀਂ ਦੇਖ ਸਕਦੇ ਹੋ ਦੁਕਾਨ ਦੇ ਅੰਦਰ ਜਿਹੜੀ ਸ਼ੀਸ਼ੇ ਵਾਲੀ ਫਿਟਿੰਗ ਆ ਉਹ ਹੋਈ ਹੋਈ ਆ, ਬਹੁਤ ਵਧੀਆ ਮਜ਼ਬੂਤੀ ਬਣੀ ਹੋਈ ਆ। ਤੇ ਬਾਕੀ ਸਾਰੀ ਦੁਕਾਨ ਦੇ ਵਿੱਚ ਵਾਲਪੇਪਰ ਵੀ ਲੱਗਿਆ ਹੋਇਆ, ਜਾਣੀ ਤੁਹਾਨੂੰ ਕੋਈ ਤਿਆਰੀ ਕਰਾਉਣ ਦੀ ਲੋੜ ਨਹੀਂ, ਤੁਸੀਂ ਸਿਰਫ ਆਪਣਾ ਸਮਾਨ ਲਿਆ ਕੇ ਰੱਖਣਾ, ਤਿਆਰ ਬਰ ਤਿਆਰ ਦੁਕਾਨ ਆ। ਕੁਰਸੀ ਵੀ ਬਹੁਤ ਵਧੀਆ ਘੁੰਮਣ ਵਾਲੀ ਆ, ਕਾਊਂਟਰ ਲੱਗਿਆ ਹੋਇਆ ਜੀ, ਤੇ ਸਾਰੀ ਦੁਕਾਨ ਦੇ ਵਿੱਚ ਸ਼ੀਸ਼ੇ ਵਾਲੀ ਫਿਟਿੰਗ ਲੱਗੀ ਆ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਸਾਰੀਆਂ ਸਹੂਲਤਾਂ ਤੁਹਾਨੂੰ ਅਵੇਲੇਬਲ ਨੇ ਇਸ ਦੁਕਾਨ ਦੇ ਵਿੱਚ। ਸਿਰਫ ਤੁਸੀਂ ਇੱਕ ਆਪਣਾ ਸਮਾਨ ਆ, ਜੋ ਵੀ ਸਮਾਨ ਵੇਚਣਾ ਵੈਰਾਈਟੀ ਤੁਸੀਂ ਉਹ ਤੁਸੀਂ ਵੇਚ ਸਕਦੇ ਹੋ। ਤੇ ਇੱਥੇ ਪਹਿਲਾਂ ਰੈਡੀਮੇਡ ਕੱਪੜਿਆਂ ਦੀ ਦੁਕਾਨ ਸੀਗੀ, ਜੇ ਕੋਈ ਮੇਰਾ ਵੀਰ ਕੱਪੜਿਆਂ ਦਾ ਕੰਮ ਕਰ ਲਵੇ ਉਹ ਤਾਂ ਬਹੁਤ ਵਧੀਆ ਬਾਈ। ਤੇ ਤੇ ਜੇ ਕਿਸੇ ਵੀਰ ਦਾ ਕੋਈ ਚਾਹਵਾਨ ਹੋਵੇ ਤਾਂ ਤੁਸੀਂ ਪਹਿਲ ਦੇ ਆਧਾਰ ਤੇ ਫੋਨ ਕਰ ਸਕਦੇ ਹੋ ਤੇ ਆਪਣੀ ਜਿਹੜੀ ਇਹ ਦੁਕਾਨ ਲੈ ਸਕਦੇ ਹੋ। ਜੇ ਤੁਸੀਂ ਉਹ ਕੀ ਕਿਰਾਇਆ ਜੋ ਵੀ ਕੰਮ ਕਾਰ ਆ ਸਾਰਾ, ਸਕਰੀਨ ਤੇ ਨੰਬਰ ਚੱਲਦੇ ਨੇ ਵੀਰ ਦੇ, ਵਰਿੰਦਰ ਸਿੰਘ ਧਮੋਟ ਦੇ ਬੰਟੀ, ਤੇ ਤੁਸੀਂ ਉਹਦੇ ਨਾਲ ਗੱਲ ਕਰ ਸਕਦੇ ਹੋ ਫੋਨ ਤੇ। ਤੇ ਤੁਹਾਨੂੰ ਦੱਸ ਦਈਏ ਕਿ ਦੁਕਾਨ ਦੇ ਅੰਦਰ ਟਰਾਈ ਰੂਮ ਵੀ ਬਹੁਤ ਵਧੀਆ ਬਣੇ ਹੋਏ ਆ। ਅਗਰ ਜੇਕਰ ਕੋਈ ਵੀਰ ਨੇ ਕੋਈ ਰੈਡੀਮੇਡ ਕੱਪੜੇ ਦੀ ਦੁਕਾਨ ਕਰਨੀ ਆ ਤਾਂ ਜਿਹੜੇ ਆਪਾਂ ਡਰੈਸ ਚੇਂਜ ਕਰਦੇ ਆ, ਆਪਣਾ ਚੈੱਕ ਕਰਦੇ ਆ, ਉਹ ਵੀ ਰੂਮ ਬਣਿਆ ਹੋਇਆ। ਤੇ ਲਗਭਗ ਤੁਸੀਂ ਸਾਰੀ ਦੁਕਾਨ ਦੇਖ ਹੀ ਲਈ ਹੈ ਜੀ, ਫਿਟਿੰਗ ਵੀ ਹੋਈ ਆ, ਪੱਖੇ ਲੱਗੇ ਹੋਏ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਕਾਊਂਟਰ ਪਿਆ, ਚੇਅਰ ਪਈ ਆ, ਛੱਤ ਬਣੀ ਆ ਫਾਈਬਰ ਦੀ, ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਸ਼ੀਸ਼ੇ ਲੱਗੇ ਹੋਏ ਨੇ, ਤੁਸੀਂ ਏਸੀ ਵੀ ਲਵਾ ਸਕਦੇ ਹੋ। ਤੇ ਮੌਕੇ ਤੇ ਦੁਕਾਨ ਆ। ਤੇ ਬੇਨਤੀ ਆ ਭਾਈ, ਜਿਹੜਾ ਕੋਈ ਲੋ ਜ਼ਰੂਰਤ ਆ ਜਿਹਨੂੰ, ਉਹ ਆਪਣਾ ਜਲਦੀ ਤੋਂ ਜਲਦੀ ਦਿੱਤੇ ਹੋਏ ਨੰਬਰਾਂ ਤੇ ਫੋਨ ਕਰੋ ਤੇ ਆਪਣੀ ਦੁਕਾਨ ਨੂੰ ਬੁੱਕ ਕਰੋ। ਧੰਨਵਾਦ ਜੀ।